ਦਿੱਲੀ ਦੇ ਵਿੱਚ ਹੋਈਆਂ ਅਠਾਹਠਵੀਆਂ ਨੈਸ਼ਨਲ ਸਕੂਲ ਖੇਡਾਂ ਦੇ ਵਿੱਚ ਬਠਿੰਡਾ ਅਤੇ ਮੁਕਤਸਰ ਜ਼ਿਲ੍ਹੇ ਦੇ ਗੱਤਕਾ ਦੇ ਖਿਡਾਰੀਆਂ ਵੱਲੋਂ ਮਾਰੀ ਬਾਜੀ। ਅੱਜ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਉਹਨਾਂ ਦਾ ਕੀਤਾ ਗਿਆ ਭਰਵਾਂ ਸਵਾਗਤ। ਫੁੱਲਾਂ ਦੇ ਗੁਲਦਸਤੇ ਅਤੇ ਹਾਰ ਪਾ ਕੇ ਉਹਨਾਂ ਦਾ ਕੀਤਾ ਗਿਆ ਸਵਾਗਤ। ਦੱਸ ਦਈਏ ਕਿ ਇਹਨਾਂ ਆਪਣਾ ਗੇਮਾਂ ਦੇ ਵਿੱਚ ਗੱਤ ਜੋ ਆਪਾਂ ਗੱਤਕਾ ਦੇ ਬੱਚੇ ਇੱਥੇ ਖੇਡਣ ਦੇ ਲਈ ਗਏ ਹੋਏ ਸਨ ਅਤੇ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਸਟੇਟਾਂ ਤੋਂ ਉੱਥੇ ਬੱਚੇ ਆਪਣਾ ਇਸ ਇਸ ਖੇਡ ਦੇ ਵਿੱਚ ਉਹਨਾਂ ਵੱਲੋਂ ਭਾਗ ਲਿਆ ਗਿਆ ਸੀ। ਲੇਕਿਨ ਬਠਿੰਡਾ ਦੇ ਬੱਚਿਆਂ ਵੱਲੋਂ ਪਹਿਲਾ, ਦੂਜਾ ਤੇ ਤੀਜਾ ਜਿਹੜਾ ਇੱਥੇ ਆਪਣਾ ਜਿਹੜਾ ਇਹਨਾਂ ਨੂੰ ਆਪਣਾ ਸਥਾਨ ਹੈ ਉਹ ਪ੍ਰਾਪਤ ਕੀਤਾ ਗਿਆ ਤੇ ਅੱਜ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਅਤੇ ਉੱਥੇ ਲੋਕਾਂ ਵੱਲੋਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਇਹਨਾਂ ਦੇ ਗਲਾਂ ਦੇ ਵਿੱਚ ਹਾਰ ਪਾ ਕੇ, ਇਹਨਾਂ ਦੇ ਮੂੰਹ ਮਿੱਠਾ ਕਰਵਾ ਕੇ ਇਹਨਾਂ ਦਾ ਸਵਾਗਤ ਕੀਤਾ ਗਿਆ। ਇਸ ਨੂੰ ਇਹ ਦਿਖਾ ਰਿਹਾ ਬਠਿੰਡਾ ਦੇ ਰੇਲਵੇ ਸਟੇਸ਼ਨ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇਹਨਾਂ ਬੱਚਿਆਂ ਦਾ ਅੱਜ ਜਦ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਇਹ ਟ੍ਰੇਨ ਦੇ ਰਾਹੀਂ ਪਹੁੰਚੇ ਤਾਂ ਇਹਨਾਂ ਵੱਲੋਂ ਜਿਹੜੀਆਂ ਪੋਜੀਸ਼ਨਾਂ ਹਾਸਲ ਕਰਕੇ ਇਹ ਜਦੋਂ ਬਠਿੰਡਾ ਪਹੁੰਚੇ ਤਾਂ ਇਹਨਾਂ ਦਾ ਇੱਥੇ ਲੋਕਾਂ ਵੱਲੋਂ ਭਰਵਾਂ ਸਵਾਗਤ ਕੀਤਾ ਅਮ, ਜਾ ਰਿਹਾ ਸੀ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੀਆਂ ਇਹ ਸ- ਸ- ਸਾਰੀਆਂ ਤਸਵੀਰਾਂ, ਜਿੱਥੇ ਇਹ ਬੱਚੇ ਗੱਤਕਾ ਦੀ ਟੀਮ ਦੇ ਵਿੱਚ ਆਪਣੀਆਂ ਚੰਗੀਆਂ ਪੋਜੀਸ਼ਨਾਂ ਨੇ ਜਿਹੜੀਆਂ ਇਹ ਮੱਲਾਂ ਮਾਰ ਕੇ ਜਦ ਬਠਿੰਡਾ ਪਹੁੰਚੇ ਨੇ ਤਾਂ ਬਠਿੰਡਾ ਵਾਸੀਆਂ ਵੱਲੋਂ ਇਹਨਾਂ ਦਾ ਭਰਵਾਂ ਸਵਾਗਤ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ਼੍ਰੀ ਪਾਤਸ਼ਾਹ ਦੇ ਹਰਗੋਬਿੰਦ ਸਿੰਘ ਪਾਤਸ਼ਾਹ ਨੂੰ ਪਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸ਼ਹੀਦਾਂ ਸਿੰਘਾਂ ਦੇ ਬੜਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਨਵੀਰ ਕੌਰ ਹੈ ਜੀ। ਅਸੀਂ ਨਿਸ਼ਾਨ ਅਕੈਡਮੀ ਔਲਖ, ਸ਼੍ਰੀ ਮੁਕਤਸਰ ਸਾਹਿਬ ਦੇ ਵਿਦਿਆਰਥੀ ਹਾਂ ਜੀ। ਵਾਹਿਗੁਰੂ ਦੀ ਕਿਰਪਾ ਹੋਈ, ਅਸੀਂ ਸਟੇਟ ਜਿੱਤ ਕੇ ਨੈਸ਼ਨਲ ਲਈ ਸਿਲੈਕਟ ਹੋਏ ਤੇ ਉੱਥੇ ਅਸੀਂ ਸੈਕੰਡ ਪੋਜੀਸ਼ਨ ਹਾਸਲ ਕਰਕੇ ਵਾਪਸ ਪੰਜਾਬ ਪਰਤੇ ਤੇ ਸਾਡਾ ਬਹੁਤ ਹੀ ਵਧੀਆ ਸਵਾਗਤ ਕੀਤਾ ਗਿਆ। ਇਹ ਸਾਰੀ ਮਿਹਨਤ ਸਾਡੇ ਕੋਚ ਸਰਦਾਰ ਗੁਰਲਾਲ ਸਿੰਘ ਜੀ ਨੇ ਕਰਵਾਈ, ਤਾਂ ਕਰਕੇ ਅਸੀਂ ਇਸ ਸਥਾਨ ਤੇ ਪਹੁੰਚ ਸਕੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਸਾਡੇ ਸਿਰ ਤੇ ਹਮੇਸ਼ਾ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ, ਅੱਗੇ ਵੀ ਅਸੀਂ ਇਸੇ ਤਰ੍ਹਾਂ ਗੱਤਕੇ ਦੇ ਵਿੱਚ ਮੱਲਾਂ ਮਾਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਾਈਨਲ ਮੁਕਾਬਲਾ ਸਾਡਾ ਜੀ ਦਿੱਲੀ ਨਾਲ ਹੋਇਆ ਸੀ।
ਮੁਕਾਬਲਾ ਕਿਹਦੇ ਨਾਲ ਹੋਇਆ ਸੀ?
ਹਾਂ ਬੱਚੇ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੋਨੂ ਕੌਰ ਹੈ।
ਕਿਹੜੀ ਜਗ੍ਹਾ ਤੇ ਖੇਡ ਕੇ ਆਏ ਹੋ?
ਅਸੀਂ ਦਿੱਲੀ ਵਿਖੇ ਖੇਡਣ ਗਏ ਸੀਗੇ। ਅਠਾਹਠਵੇਂ ਨੈਸ਼ਨਲ ਸਕੂਲ ਗੇਮਸ ਹੋਈਆਂ ਸੀਗੀਆਂ, ਉੱਥੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਡੀ ਥਰਡ ਪੋਜੀਸ਼ਨ ਆਈ।
ਕਿੰਨੀਆਂ ਟੀਮਾਂ ਨੇ ਹਿੱਸਾ ਲਿਆ ਤੁਹਾਡਾ?
ਉੱਥੇ ਘੱਟੋ ਘੱਟ ਵੀਹ ਪੱਚੀ ਸਟੇਟਾਂ ਨੇ ਭਾਗ ਲਿਆ ਸੀਗਾ, ਜਿਸ ਦੇ ਵਿੱਚ ਅਸੀਂ ਪੋਜੀਸ਼ਨ ਹਾਸਲ ਕੀਤੀ ਸੀ।
ਤੁਹਾਨੂੰ ਤੁਹਾਨੂੰ ਕਿੰਨੇ ਵਾਰੀ ਖੇਡਣਾ ਪਿਆ ਜੀ?
ਸਾਡੇ ਉੱਥੇ ਤਾਂ ਚਾਰ ਮੈਚ ਲੱਗੇ ਸੀਗੇ ਜੀ, ਚਾਰ ਮੈਚ ਅਸੀਂ ਜਿੱਤੇ।
ਤੇ ਆਖਰੀ ਮੈਚ ਕਿਹਦੇ ਨਾਲ ਸੀ?
ਸਾਡਾ ਆਖਰੀ ਮੈਚ ਜੰਮੂ ਕਸ਼ਮੀਰ ਨਾਲ ਜੀ।
ਤੇ ਕਿਹੜੀ ਪੋਜੀਸ਼ਨ ਹਾਸਲ?
Third position.
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ? ਕਿਹੜੀ ਜਗ੍ਹਾ ਤੇ ਗਏ ਸੀ ਤੇ ਕਿਹੜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਰਮਾਤਮਾ ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਕੋਟਨ ਕੋਟ ਸ਼ੁਕਰ ਹੈ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਜ਼ਿਲ੍ਹਾ ਬਠਿੰਡੇ ਦੇ ਬੱਚਿਆਂ ਨੇ ਜੋ ਪੰਜਾਬ ਟੀਮ ਵੱਲੋਂ ਅਠਾਹਠਵੀਆਂ ਨੈਸ਼ਨਲ ਸਕੂਲ ਖੇਡਾਂ ਦਿੱਲੀ ਤਿਆਗਰਾਜ ਸਟੇਡੀਅਮ 'ਚ ਹੋਈਆਂ ਸੀ, ਉੱਥੇ ਤਕਰੀਬਨ ਪੂਰੇ ਭਾਰਤ ਦੇ ਵਿੱਚੋਂ ਅਠਾਰਾਂ ਉੱਨੀ ਸਟੇਟਾਂ ਨੇ ਭਾਗ ਲਿਆ। ਜਿਹਦੇ ਵਿੱਚ ਆਪਣੇ ਪੰਜਾਬ ਨੇ ਮੱਲਾਂ ਮਾਰੀਆਂ, ਆਪਣੀਆਂ ਲੜਕੀਆਂ ਨੇ ਮੱਲਾਂ ਮਾਰੀਆਂ। ਤੇ ਸਰਦਾਰ ਹਰੀ ਸਿੰਘ ਨਲੂਆ ਗੱਤਕਾ ਅਖਾੜਾ ਭੁੱਚੋ ਖੁਰਦ ਦੇ ਵਿਦਿਆਰਥੀ ਤੇ ਨਾਲ ਹੀ ਨਿਸ਼ਾਨ ਅਕੈਡਮੀ ਸ੍ਰੀ ਮੁਕਤਸਰ ਸਾਹਿਬ ਤੋਂ, ਉਹਨਾਂ ਨੇ ਵੀ ਉਸ ਟੀਮ ਦੇ ਵਿੱਚ ਭਾਗ ਲਿਆ ਤੇ ਆਪਣੇ ਜ਼ਿਲ੍ਹੇ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਜੀ।
ਕਿੰਨੀਆਂ ਟੀਮਾਂ ਆਈਆਂ ਸੀ?
ਤਕਰੀਬਨ ਉੱਥੇ ਅਠਾਰਾਂ ਉੱਨੀ ਸਟੇਟਾਂ ਆਈਆਂ ਸੀ ਜੀ ਪੂਰੇ ਭਾਰਤ ਦੇ ਵਿੱਚੋਂ ਜੀ।
ਕਿਹੜੀ ਪੋਜੀਸ਼ਨ ਤੇ ਆ?
ਸਾਡੀ ਓਵਰਆਲ ਜਿਹੜੀ ਉੱਨੀ ਸਾਲਾਂ ਦੀ ਲੜਕੀਆਂ 'ਚ ਪਹਿਲਾ ਸਥਾਨ ਹੈ ਜੀ, ਸਤਾਰਾਂ 'ਚ ਸੈਕੰਡ ਹੈ ਤੇ ਆਪਣੀ ਲ- ਲੜਕਿਆਂ ਵਿੱਚ ਵੀ ਸੈਕੰਡ ਹੈ ਜੀ।
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਹਰਦੀਪਕ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਟੀਮ ਮੱਲਾਂ ਮਾਰ ਕੇ?
ਹਾਂਜੀ, ਮੈਂ ਆਪਣਾ ਪਹਿਲਾਂ ਮੈਂ ਭਾਈ ਜਸਕਰਨ ਸਿੰਘ ਨੂੰ ਵਧਾਈ ਦਿੰਦਾ ਇਹ, ਕਿਉਂਕਿ ਇਹ ਬਹੁਤ ਬੱਚਿਆਂ ਦੇ ਬਹੁਤ ਕੰਸਨਟਰੇਟ ਸ਼ੁਰੂ ਤੋਂ ਹੀ ਕਰ ਰਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਅੱਗੇ ਵੀ ਬਹੁਤ ਪ੍ਰਾਪਤੀਆਂ ਕੀਤੀਆਂ, ਤੇ ਇੱਕ ਹੋਰ ਪ੍ਰਾਪਤੀ ਇਹਨਾਂ ਦੀ ਜੋ ਮਿਹਨਤ ਸਦਕਾ ਤੇ ਨਾਲ ਬੱਚੇ ਜੋ ਮਿਹਨਤ ਕਰਦੇ ਨੇ, ਤੇ ਉਹ ਬਸ ਇਹ ਮਤਲਬ ਇਹਨਾਂ ਦੀ ਮਿਹਨਤ ਸਦਕਾ ਮੈਂ ਕਹਾਂਗਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਚੜ੍ਹਦੀ ਕਲਾ ਵਿੱਚ।
ਅਹ ਸਰਕਾਰ ਵੱਲੋਂ ਵੀ ਜਿਹੜੀ ਗੱਤਕਾ ਨੂੰ ਮਾਨਤਾ ਦਿੱਤੀ ਗਈ ਹੈ, ਹੁਣ ਪਹਿਲਾਂ ਹੈ ਨਹੀਂ ਸੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਗੱਲ ਹੈ। ਇਹਦੇ ਨਾਲ ਉਤਸ਼ਾਹ ਪੈਦਾ ਹੁੰਦਾ ਬੱਚਿਆਂ ਦੇ ਵਿੱਚ ਜੀ ਖੇਡਣ ਦਾ। ਜਿਵੇਂ ਬਾਕੀ ਗੇਮਾਂ ਦੇ ਵਿੱਚ ਆਪਣਾ ਜਿਵੇਂ ਆਪਣਾ ਇਨਾਮ ਮਿਲਦਾ ਜਾਂ ਹੋਰ ਹਨਾ, ਤਾਂ ਬ- ਕਾਫੀ ਫੈਸਿਲਿਟੀਜ਼ ਮਿਲਦੀਆਂ, ਤਾਂ ਇਹ ਵੀ ਬਹੁਤ ਵਧੀਆ ਗੱਲ ਹੈ। ਉਤਸ਼ਾਹ, ਬੱਚਿਆਂ ਦਾ ਉਤਸ਼ਾਹ ਵਧਾਉਣ ਲਈ ਇਹ ਸਭ ਤੋਂ ਅ, ਚੰਗੀ ਗੱਲ ਹੈ।